ਸਿੰਘ ਮਹਾਰਾਜ ਜੀ ਦੇ ਸਮੁੱਚੇ ਪਰਿਵਾਰ ਦਾ ਸ਼ਹਾਦਤ ਦਾ ਦਿਹਾੜਾ ਮਨਾਉਣ ਦੇ ਲਈ ਇਕੱਤਰ ਹੋਏ ਆ, ਜਿਨ੍ਹਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲਖਤੇ ਜਿਗਰ ਦੇ ਮਾਤਾ ਗੁਜਰ ਕੌਰ, ਜਾਨਾਂ ਤੋਂ ਪਿਆਰੇ ਗੁਰੂ ਦੇ ਪਿਆਰੇ ਸਿੱਖ, ਉਹਨਾਂ ਦੇ ਸ਼ਹਾਦਤ ਨੂੰ ਮਨਾਉਣ ਦੇ ਲਈ ਗੁਰਮਤਿ ਸਮਾਗਮ ਉਲੀਕਿਆ ਗਿਆ। ਆਪਣੀ ਮੁਬਾਰਕ ਰਸਨਾ ਨੂੰ ਕਰੋ ਪਵਿੱਤਰ, ਆਪਣੀਆਂ ਹਾਜ਼ਰੀਆਂ ਲਵਾਓ, ਗੁਰੂ ਚਰਨਾਂ ਦਾ ਧਰੋ ਧਿਆਨ, ਦਾਸਰਿਆਂ ਨੂੰ ਕੁਝ ਕਹਿਣ ਦਾ ਬਖਸ਼ੋ ਬਲ। ਇੱਕੋ ਵਾਰ ਕਹਿਣ ਤੇ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਆ ਦਸ਼ਮੇਸ਼ ਪਿਤਾ ਤੇਰੀ ਬਾਤ ਕਹੂੰ ਜੋ ਤੂਨੇ ਪਰਉਪਕਾਰ ਕੀਏ, ਇੱਕ ਖਾਲਸ ਖਾਲਸਾ ਪੰਥ ਸਜਾ, ਜਾਤੋਂ ਕੇ ਭੇਦ ਨਿਕਾਲ ਦਿਏ, ਤੁਮ ਤੇਗ ਕੇ ਬੇਟੇ ਤੇਗ ਪਕੜ ਦੁਖੀਓਂ ਕੇ ਕਾਟ ਜੰਜਾਲ ਦਿਏ। ਐ ਦੇਸ਼ ਵਤਨ ਕੀ ਖਿਦਮਤ ਮੇਂ ਕਹੀਂ ਬਾਪ ਦਿਆ ਕਹੀਂ ਲਾਲ ਦਿਏ। ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੇ ਵੱਲ ਇਸ਼ਾਰਾ ਕਰਕੇ ਕਹਿ ਦਿੱਤਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋਂ ਕਿਆ ਹੋਇਆ ਜੀਵਤ ਕਈ ਹਜ਼ਾਰ। ਤੇ ਗੁਰੂ ਪਿਆਰ ਵਾਲੇ, ਫਿਰ ਅਸੀਂ ਗੁਰੂ ਦੇ ਪੁੱਤ ਤੇ ਧੀਆਂ ਬਣ ਕੇ ਰਹੀਏ। ਸਾਡੇ ਵੱਲ ਇਸ਼ਾਰਾ ਕਰਕੇ ਕਿਹਾ ਸੀ ਨਾ, ਤੇ ਸਾਨੂੰ ਹੁਣ ਮਾਣ ਹੋਣਾ ਚਾਹੀਦਾ ਕਿ ਬਾਜਾਂ ਵਾਲੇ ਨੇ ਸਾਰਾ ਹੀ ਸਰਬੰਸ ਸਾਡੇ ਲਈ, ਸਾਡੀ ਚੁੰਨੀ ਨੂੰ, ਸਾਡੀ ਦਸਤਾਰ ਨੂੰ ਕਾਇਮ ਰੱਖਣ ਦੇ ਲਈ ਵਾਰ ਦਿੱਤਾ। ਬਾਬਾ ਫਤਿਹ ਸਿੰਘ ਸਾਨੂੰ ਦੱਸ ਕੇ ਗਿਆ ਕਿਵੇਂ ਅਸੀਂ ਸਰਦਾਰੀਆਂ ਨੂੰ ਕਾਇਮ ਰੱਖਣਾ ਹੈ, ਕਿਵੇਂ ਅਸੀਂ ਚੌਧਰ ਨੂੰ ਜਿਹੜਾ ਜੁੱਤੀ ਦੀ ਨੋਕ ਤੇ ਰੱਖਣਾ। ਅੱਜ ਵੀ ਜਦੋਂ ਕਿਤੇ ਆਪਾਂ ਫਾਟਕ ਤੋਂ ਲੰਘਦੇ ਹੋਈਏ ਨਾ, ਆਪਾਂ ਪਹਿਲਾਂ ਪੈਰ ਅੱਗੇ ਕਰਦੇ ਹਾਂ, ਸਿਰ ਬਾਅਦ ਚ ਅੱਗੇ ਕਰਦੇ ਹਾਂ। ਇਹਦਾ ਕਾਰਨ ਹੈ ਬਾਬਾ ਫਤਿਹ ਸਿੰਘ ਸਿਖਾ ਕੇ ਗਿਆ ਕਿ ਸਿਰ ਤੇ ਤੇਰੇ ਦਸਤਾਰ ਹੈ, ਕਿਤੇ ਦਸਤਾਰ ਤੇਰੀ ਕਿਸੇ ਮੂਹਰੇ ਝੁਕ ਨਾ ਜਾਵੇ। ਆਪਾਂ ਅੱਜ ਵੀ ਇਹ ਗੱਲ ਨੂੰ ਫੋਲੋ ਕਰਦੇ ਹਾਂ। ਇਹਦੇ ਪਿੱਛੇ ਬਾਬਾ ਫਤਿਹ ਸਿੰਘ ਦੀ ਦੇਣ ਹੈ ਕਿ ਜਦੋਂ ਸੂਬਾ ਸਰਹੰਦ ਵਜ਼ੀਰ ਖਾਨ ਨੇ ਵੱਡਾ ਦਰਵਾਜ਼ਾ ਬੰਦ ਕਰਕੇ ਛੋਟਾ ਖੋਲ੍ਹਿਆ, ਤੇ ਫਿਰ ਬਾਬਾ ਫਤਿਹ ਸਿੰਘ ਨੇ ਪਹਿਲਾਂ ਜੁੱਤੀ ਦੀ ਨੋਕ ਦਿਖਾਈ ਹੈ। ਸਰ ਉਹ ਵਿਚਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਨੰਦਾਂ ਦੀ ਪੁਰੀ ਦੇ ਵਿੱਚ ਆਨੰਦ ਹੀ ਆਨੰਦ ਵਰਤਦਾ, ਤੇ ਉਸ ਆਨੰਦਾਂ ਦੀ ਪੁਰੀ ਦੇ ਵਿੱਚ ਜਦੋਂ ਆਨੰਦ ਵਰਤਦਾ, ਜਦੋਂ ਰਣਜੀਤ ਨਗਾਰਾ ਵੱਜਦਾ, ਪਹਾੜੀ ਬਾਈ ਧਾਰਾਂ ਦੇ ਰਾਜਿਆਂ ਦੇ ਦਿਲ ਥਰ ਥਰ ਕੰਬਦੇ ਨੇ। ਇਹਨਾਂ ਨੂੰ ਈਰਖਾ ਜਿਹੜੀ ਹੈ ਉਹ ਹੋ ਗਈ ਹੁਣ ਗੁਰੂ ਘਰ ਦੇ ਨਾਲ। ਇਹ ਕੌਣ ਨੇ ਪਹਾੜੀ ਬਾਈ ਧਾਰਾਂ ਦੇ ਰਾਜੇ? ਜਿਨ੍ਹਾਂ ਦੇ ਵੱਡੇ ਵਡੇਰਿਆਂ ਨੂੰ ਕਿਸੇ ਵੇਲੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਗਵਾਲੀਅਰ ਦੇ ਕਿਲੇ ਦੇ ਵਿੱਚੋਂ ਰਿਹਾ ਕਰਵਾਇਆ। ਹੁਣ ਉਹਨਾਂ ਦੇ ਅੱਗੇ ਵੰਸ਼ਜ ਜਿਹੜੇ ਨੇ, ਉਹਨਾਂ ਦੇ ਭਰਾਤਾ ਜਿਹੜੇ ਨੇ, ਉਹਨਾਂ ਦੇ ਪੁੱਤ ਜਿਹੜੇ ਨੇ, ਉਹ ਗੁਰੂ ਘਰ ਦੇ ਨਾਲ ਈਰਖਾ ਕਰਨ ਲੱਗ ਗਏ, ਈਰਖਾਲੂ ਹੋ ਗਏ। ਹੁਣ ਪਹਾੜੀ ਬਾਈ ਧਾਰਾਂ ਦੇ ਰਾਜੇ ਸੂਬਾ ਸਰਹੰਦ ਵਜ਼ੀਰ ਖਾਂ ਤੇ ਦਿੱਲੀ ਦੇ ਤਾਜੋ ਤਖਤ ਤੇ ਬੈਠਾ ਔਰੰਗਜ਼ੇਬ, ਇਹਨਾਂ ਨੇ ਇਕੱਠੇ ਹੋ ਕੇ ਔਰੰਗਜ਼ੇਬ ਦੇ ਕੋਲ ਸ਼ਿਕਾਇਤ ਕੀਤੀ ਕਿ ਆਨੰਦਾਂ ਦੀ ਪੁਰੀ ਦਾ ਵਾਸੀ ਤਾਜੋ ਤਖਤ ਵੀ ਕਾਇਮ ਕਰ ਰਿਹਾ ਹੈ ਤੇ ਬਾਜ ਵੀ ਰੱਖਦਾ ਹੈ, ਕਲਗੀ ਵੀ ਲਾਉਂਦਾ ਹੈ, ਘੋੜੇ ਤੇ ਵੀ ਸਵਾਰ ਹੁੰਦਾ ਹੈ, ਸਿਰ ਤੇ ਦਸਤਾਰਾ ਵੀ ਕਰਦਾ ਹੈ। ਹੁਣ ਜਦੋਂ ਸ਼ਿਕਾਇਤ ਪਹੁੰਚੀ ਹੈ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਬਾਬਤ, ਤੇ ਹੁਣ ਔਰੰਗਜ਼ੇਬ ਨੇ ਆਪਣੀਆਂ ਫੌਜਾਂ ਭੇਜ ਦਿੱਤੀਆਂ, ਸੂਬਾ ਸਰਹੰਦ ਵਜ਼ੀਰ ਖਾਨ ਨੇ ਆਪਣੀਆਂ ਫੌਜਾਂ ਭੇਜ ਦਿੱਤੀਆਂ। ਲਗਾਤਾਰ ਨੌਂ ਮਹੀਨੇ ਆਨੰਦਾਂ ਦੀ ਪੁਰੀ ਨੂੰ ਘੇਰਾ ਪਾ ਲਿਆ ਇਹਨਾਂ ਫੌਜਾਂ ਨੇ। ਲਗਾਤਾਰ ਘੇਰਾ ਪਿਆ ਰਿਹਾ। ਫੌਜਾਂ ਜਿਹੜੀਆਂ ਨੇ ਬਾਹਰੋਂ ਮੁਕਾਬਲਾ ਕਰਦੀਆਂ ਨੇ, ਸਿੱਖ ਜਿਹੜੇ ਨੇ ਅੰਦਰੋਂ ਮੁਕਾਬਲਾ ਕਰਦੇ ਨੇ। ਜਦੋਂ ਮੁਕਾਬਲਾ ਤੇ ਘੇਰਾ ਲੰਬਾ ਹੋ ਗਿਆ, ਤਕਰੀਬਨ ਨੌਂ ਮਹੀਨੇ ਦਾ ਸਮਾਂ ਹੋ ਗਿਆ, ਇੱਕ ਪਾਣੀ ਦਾ ਜਾਂਦਾ ਹੋਇਆ ਚਸ਼ਮਾ ਜਿਹਨੂੰ ਪੀਣ ਦੇ ਲਈ ਵਰਤਦੇ ਸੀ ਗੁਰੂ ਦੇ ਸਿੱਖ, ਗੁਰੂ ਦੇ ਖਾਲਸੇ, ਉਹਦੇ 'ਚ ਵੀ ਗੰਦ ਮੰਦ ਸੁੱਟ ਕੇ ਇਹਨਾਂ ਨੇ ਪਾਣੀ ਦਾ ਚਸ਼ਮਾ ਵੀ ਬੰਦ ਕਰ ਦਿੱਤਾ। ਹੁਣ ਫੌਜਾਂ ਨੇ ਬਾਹਰੋਂ ਰਸਦ ਪਾਣੀ ਜਾਣਾ ਬੰਦ ਕਰ ਦਿੱਤਾ। ਜਿੰਨੀ ਕੁ ਰਸਦ ਸੀ ਉਹਨੂੰ ਖਾ ਖਾ ਕੇ, ਇੱਕ ਇੱਕ ਮੁੱਠੀ ਛੋਲਿਆਂ ਦੀ ਖਾ ਖਾ ਕੇ ਗੁਰੂ ਦੇ ਸਿੱਖਾਂ ਨੇ ਗੁਜ਼ਾਰਾ ਕੀਤਾ। ਇੱਕ ਸ਼ਾਇਰ ਨੇ ਬੜਾ ਸੁੰਦਰ ਲਿਖਿਆ, ਇੱਕ ਮੁੱਠ ਛੋਲਿਆਂ ਦੀ ਖਾ ਕੇ ਤੇਰੇ ਲੰਗਰਾਂ ਚੋਂ ਘੂਰ ਘੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ, ਤੇਰੇ ਦਰਬਾਰ ਵਿੱਚੋਂ ਧੂੜੀ ਲੈ ਕੇ ਜੋੜਿਆਂ ਦੀ ਠੋਕਰਾਂ ਨਵਾਬੀਆਂ ਨੂੰ ਲਾਵੇ ਤੇਰਾ ਖਾਲਸਾ, ਪਵੇ ਕਿਤੇ ਲੋੜ ਜੇ ਨਿਸ਼ਾਨਾ ਅਜਮਾਵਣੇ ਦੀ, ਹੱਸ ਹੱਸ ਛਾਤੀ ਮੂਹਰੇ ਡਾਵੇ ਤੇਰਾ ਖਾਲਸਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਖਾਲਸਾ ਜਿਹੜਾ ਇਸ ਦਰਬਾਰ ਤੋਂ ਧੂੜੀ ਲੈ ਕੇ ਚੜ੍ਹਦੀ ਕਲਾ ਦੇ ਵਿੱਚ ਰਿਹਾ ਤੇ ਰਹਿੰਦਾ ਰਹੇਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਖਾਲਸਿਆਂ ਨੇ ਭੁੱਖੇ ਭਾਣਿਆਂ ਦਰਖਤਾਂ ਦੀਆਂ ਛਿੱਲੜਾਂ ਤੱਕ ਉਤਾਰ ਕੇ, ਪੱਤੇ ਤੱਕ ਉਬਾਲ ਕੇ ਗੁਜ਼ਾਰਾ ਕੀਤਾ ਹੈ। ਹੁਣ ਸਮਾਂ ਉਹ ਆ ਗਿਆ ਕਿ ਕੁਝ ਬੇਦਾਵੀਏ ਜਿਹੜੇ ਆ ਕੇ ਗੁਰੂ ਸਾਹਮਣੇ ਖੜੇ ਹੋ ਗਏ ਭਾਈ ਮਾਨ ਸਿੰਘ ਦੀ ਅਗਵਾਈ ਦੇ ਵਿੱਚ, ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਹੁਣ ਆਨੰਦਾਂ ਦੀ ਪੁਰੀ ਨੂੰ ਛੱਡ ਚੱਲੀਏ, ਘੇਰਾ ਵੀ ਬੜਾ ਲੰਮਾ ਹੋ ਗਿਆ, ਭੁੱਖ ਵੀ ਬਰਦਾਸ਼ਤ ਨਹੀਂ ਹੁੰਦੀ। ਬਾਜਾਂ ਵਾਲੇ ਨੇ ਕਿਹਾ ਜੇ ਜਾਣਾ ਹੈ ਨਾ ਤਾਂ ਲਿਖ ਕੇ ਜਾਇਓ ਕਿ ਅੱਜ ਤੋਂ ਬਾਅਦ ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ ਸਿੱਖ। ਲਿਖ ਕੇ ਜਾਇਓ ਜੇ ਜਾਣਾ ਹੈ। ਤੇ ਗੁਰੂ ਪਿਤਾ ਜੀ ਨੂੰ ਫਿਰ ਲਿਖ ਕੇ ਬੇਦਾਵੀਏ ਜਿਹੜੇ ਨੇ ਉਹ ਵੀ ਚਲੇ ਗਏ। ਆਖਰਕਾਰ ਹੁਣ ਇਹਨਾਂ ਨੇ ਦੇਖਿਆ ਪਹਾੜੀ ਬਾਈ ਧਾਰਾਂ ਦੇ ਰਾਜਿਆਂ ਨੇ ਕਿ ਲੜਨ ਦੇ ਨਾਲ ਤੇ ਕੋਈ ਹੱਲ ਨਹੀਂ ਹੋ ਰਿਹਾ, ਕੋਈ ਕੂਟਨੀਤੀ ਅਪਣਾਈ ਜਾਵੇ, ਕਿਉਂਕਿ ਸਾਮ ਦਾਮ ਦੰਡ ਭੇਦ ਕਿਸੇ ਵੀ ਤਰੀਕੇ ਨਾਲ ਜੇ ਕੰਮ ਨਿਕਲਦਾ ਹੋਵੇ ਤੇ ਕੱਢ ਲੈਣਾ ਚਾਹੀਦਾ। ਇਹਨਾਂ ਨੇ ਹੁਣ ਵਿਉਂਤ ਘੜੀ ਹੈ। ਕੁਰਾਨ ਮਜੀਦ ਦਾ ਪਵਿੱਤਰ ਗ੍ਰੰਥ ਜਿਹੜਾ ਮੋਮਨ ਭਾਈਚਾਰੇ ਦਾ ਪਵਿੱਤਰ ਗ੍ਰੰਥ ਹੈ, ਉਹਦੇ ਉੱਪਰ ਔਰੰਗਜ਼ੇਬ ਦਾ ਲਿਖਿਆ ਹੋਇਆ ਖੱਤ ਚਿਪਕਾ ਦਿੱਤਾ। ਭਗਵਤ ਗੀਤਾ ਜਿਹਦੇ ਉੱਪਰ ਸਾਲਗ੍ਰਾਮ ਰੱਖ ਦਿੱਤਾ ਤੇ ਨਾਲ ਆਟੇ ਦੀ ਗਊ ਬਣਾ ਲਈ। ਪੰਡਤ ਪਰਮਾਨੰਦ ਦੀ ਅਗਵਾਈ ਦੇ ਵਿੱਚ ਕਾਜ਼ੀ ਨੂੰ ਨਾਲ ਲੈ ਕੇ ਆਨੰਦਾਂ ਦੀ ਪੁਰੀ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਆ ਕੇ ਬੇਨਤੀ ਕੀਤੀ ਗਈ ਕਿ ਅਸੀਂ ਸਹੁੰ ਖਾਂਦੇ ਆ ਗਊ ਤੇ ਕੁਰਾਨ ਦੀ, ਤੁਹਾਡੇ ਤੇ ਹਮਲਾ ਨਹੀਂ ਕੀਤਾ ਜਾਏਗਾ, ਤੁਸੀਂ ਆਨੰਦਾਂ ਦੀ ਪੁਰੀ ਨੂੰ ਛੱਡ ਕੇ ਕਿਤੇ ਦੂਰ ਚਲੇ ਜਾਓ, ਇਹ ਥਾਂ ਛੱਡ ਜਾਓ। ਕਿਹੜੀ ਥਾਂ? ਜਿਹਨੂੰ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਬਿਲਾਸਪੁਰ ਦੀ ਰਾਣੀ ਤੋਂ ਮੁੱਲ ਖਰੀਦ ਕੇ ਮਾਖੋਵਾਲ ਦੇ ਸ਼ਹਿਰ ਨੂੰ ਚੱਕ ਨਾਨਕੀ ਨਗਰ ਦਾ ਨਾਂ ਦਿੱਤਾ ਤੇ ਬਾਅਦ ਦੇ ਵਿੱਚ ਆਨੰਦਾਂ ਦੀ ਪੁਰੀ ਦੇ ਨਾਲ ਮਸ਼ਹੂਰ ਹੋਇਆ। ਉਸ ਇਲਾਕੇ ਨੂੰ ਜਿਹੜਾ ਕਦੇ ਬੀਆਬਾਨ ਜੰਗਲ ਸੀ, ਜਿਹਨੂੰ ਆਬਾਦ ਕੀਤਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਤੇ ਜਿਹਨੂੰ ਵਸਦਾ ਕੀਤਾ, ਆਨੰਦਪੁਰੀ ਬਣਾਇਆ ਆਨੰਦਪੁਰ ਵਾਸੀ ਬਾਜਾਂ ਵਾਲੇ ਪਾਤਸ਼ਾਹ ਨੇ, ਉਸ ਸਥਾਨ ਨੂੰ ਛੱਡ ਕੇ ਜਾਣ ਦੇ ਲਈ ਮਜਬੂਰ ਕਰਦੇ ਨੇ। ਗੁਰੂ ਸਾਹਿਬ ਨੇ ਤੇ ਪਹਿਲਾਂ ਹੀ ਆਪਣੇ ਸਿੱਖਾਂ ਨੂੰ ਕਹਿ ਦਿੱਤਾ ਕਿ ਗੁਰੂ ਦੇ ਸਿੱਖਾ, ਸਹੁੰ ਖਾਣ ਵਾਲੇ ਤੇ ਇਤਵਾਰ ਨਹੀਂ ਕਰਨਾ, ਪਰ ਫਿਰ ਵੀ ਬਾਜਾਂ ਵਾਲੇ ਪਾਤਸ਼ਾਹ ਨੇ ਧਾਰਮਿਕ ਗ੍ਰੰਥਾਂ ਦਾ ਸਤਿਕਾਰ ਕੀਤਾ। ਬੰਦਿਆਂ ਦਾ ਉਹਨਾਂ ਨੂੰ ਪਤਾ ਸੀ ਕਿ ਫਰੇਬੀ ਨੇ, ਝੂਠ ਨੇ, ਪਰ ਧਾਰਮਿਕ ਗ੍ਰੰਥਾਂ ਦਾ ਸਤਿਕਾਰ ਕਰਦੇ ਹੋਏ ਬਾਜਾਂ ਵਾਲੇ ਪਾਤਸ਼ਾਹ ਆਨੰਦਾਂ ਦੀ ਪੁਰੀ ਨੂੰ ਛੱਡ ਕੇ ਕਿਵੇਂ ਲੱਗੇ ਨੇ ਜਾਣ, ਕਿਵੇਂ ਬਾਜਾਂ ਵਾਲੇ ਨੇ ਕੀਤੀ ਹੈ ਤਿਆਰੀ, ਨਾਲ ਲਏ ਨੇ ਜਾਨਾਂ ਤੋਂ ਪਿਆਰੇ ਸਿੱਖ, ਸਾਰਾ ਹੀ ਪਰਿਵਾਰ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੌ ਮਹੀਨੇ ਦੇ ਘੇਰੇ ਦੇ ਬਾਵਜੂਦ ਪਹਿਲਾਂ ਛੱਡਿਆ ਨਹੀਂ, ਜਦੋਂ ਛੱਡਣ ਲੱਗੇ ਅਚਾਨਕ ਤਿਆਰੀ ਕਰਕੇ ਬਾਜਾਂ ਵਾਲੇ ਪਾਤਸ਼ਾਹ ਪਰਿਵਾਰ ਸਮੇਤ ਆਨੰਦਾਂ ਦੀ ਪੁਰੀ ਨੂੰ ਛੱਡ ਕੇ ਇਹ ਕਿਉਂ ਜਾਣ ਲੱਗੇ ਨੇ ਜੀ।
ਮੇਰਾ ਪਾਤਸ਼ਾਹ ਕਲੰਗੀਆਂ ਵਾਲਾ, ਮੇਰਾ ਪਾਤਸ਼ਾਹ ਕਲੰਗੀਆਂ ਵਾਲਾ, ਅਨੰਦਪੁਰ ਛੱਡ ਚੱਲਿਆ, ਅਨੰਦਪੁਰ ਛੱਡ ਚੱਲਿਆ, ਅਨੰਦਪੁਰ ਛੱਡ ਚੱਲਿਆ। ਸੁੰਨੇ ਪਏ ਮਹਿਲ ਤੇ ਮਨਾਰੇ ਪਏ ਗੂੰਜਦੇ, ਨੰਦਪੁਰ ਵਾਸੀ ਹੰਝੂ ਅੱਖੀਆਂ ਦੇ ਪੂੰਝਦੇ।
ਸੁੰਨੇ ਪਏ ਮਹਿਲ ਤੇ ਮਨਾਰੇ ਪਏ ਗੂੰਜਦੇ, ਅਨੰਦਪੁਰ ਵਾਸੀ ਹੰਝੂ ਅੱਖੀਆਂ ਦੇ ਪੂੰਝਦੇ।
ਸੁੰਨੇ ਪਏ ਮਹਿਲ ਤੇ ਮਨਾਰੇ ਪਏ ਗੂੰਜਦੇ, ਆਨੰਦ ਪ੍ਰਵਾਸੀ ਹੰਝੂ ਅੱਖੀਆਂ ਦੇ ਪੂੰਝਦੇ।
ਸੁੰਨੇ ਪਏ ਮਹਿਲ ਤੇ ਮਨਾਰੇ ਪਏ ਗੂੰਜਦੇ, ਆਨੰਦਪੁਰ ਵਾਸੀ ਹੰਝੂ ਅੱਖੀਆਂ ਦੇ ਪੂੰਝਦੇ।
ਘਰ ਵਸਦਾ ਨਾ ਛੱਡਣਾ ਸੁਖਾਲਾ, ਘਰ ਵਸਦਾ ਨਾ ਛੱਡਣਾ ਸੁਖਾਲਾ, ਅਨੰਦਪੁਰ ਛੱਡ ਚੱਲਿਆ, ਅਨੰਦਪੁਰ ਛੱਡ ਚੱਲਿਆ, ਅਨੰਦਪੁਰ ਛੱਡ ਚੱਲਿਆ।
ਅਨੰਦਪੁਰ ਅਨੰਦਪੁਰ
ਵਕਤ ਕਲੇਰਾ ਪੈਣ ਚੰਦਰੇ ਹਾਲਾਤ ਦਾ, ਪੈਂਦੀਆਂ ਨੇ ਕਣੀਆਂ ਤੇ ਵੇਲਾ ਅੱਧੀ ਰਾਤ ਦਾ।
ਵਕਤ ਕਲੇਰਾ ਪੈਣੇ ਚੰਦਰੇ ਹਾਲਾਤ ਦਾ, ਪੈਂਦੀਆਂ ਨੇ ਕਣੀਆਂ ਤੇ ਵੇਲਾ ਅੱਧੀ ਰਾਤ ਦਾ।
ਵਕਤ ਕਲੇਰਾ ਪੈਣ ਚੰਦਰੇ ਹਾਲਾਤ ਦਾ, ਪੈਂਦੀਆਂ ਨੇ ਕਣੀਆਂ ਤੇ ਵੇਲਾ ਅੱਧੀ ਰਾਤ ਦਾ।
ਵਕਤ ਕਲੇਰਾ ਪੈਣੇ ਚੰਦਰੇ ਹਾਲਾਤ ਦਾ, ਪੈਂਦੀਆਂ ਨੇ ਕਣੀਆਂ ਤੇ ਵੇਲਾ ਅੱਧੀ ਰਾਤ ਦਾ।
ਰੁੱਤ ਕੱਕਰ ਕਹਿਰ ਦਾ ਪਾਲਾ, ਰੁੱਤ ਕੱਕਰ ਕਹਿਰ ਦਾ ਪਾਲਾ, ਅਨੰਦਪੁਰ ਛੱਡ ਚੱਲਿਆ, ਅਨੰਦਪੁਰ ਛੱਡ ਚੱਲਿਆ, ਅਨੰਦਪੁਰ ਛੱਡ ਚੱਲਿਆ। ਦਰਦ ਵਿਛੋੜੇ ਵਾਲਾ ਜਾਂਦਾ ਨਹੀਂ ਝੱਲਿਆ, ਉਜੜੇ ਵਸਾਉਣ ਵਾਲਾ ਆਪੇ ਉੱਠ ਚੱਲਿਆ।
ਦਰਦ ਵਿਛੋੜੇ ਵਾਲਾ ਜਾਂਦਾ ਨਹੀਂ ਉਹ ਝੱਲਿਆ, ਉਜੜੇ ਵਸਾਉਣ ਵਾਲਾ ਆਪ ਹੀ ਉੱਠ ਚੱਲਿਆ।
ਦਰਦ ਵਿਛੋੜੇ ਵਾਲਾ ਜਾਂਦਾ ਨਹੀਂ ਝੱਲਿਆ, ਉਜੜੇ ਵਸਾਉਣ ਵਾਲਾ ਆਪੇ ਉੱਠ ਚੱਲਿਆ।
ਦਰਦ ਵਿਛੋੜੇ ਵਾਲਾ ਜਾਂਦਾ ਨਹੀਂ ਉਹ ਝੱਲਿਆ, ਉਜੜੇ ਵਸਾਉਣ ਵਾਲਾ ਆਪ ਉੱਠ ਚੱਲਿਆ।
ਦੀਨ ਦੁਖੀਆਂ ਦਾ ਜੋ ਰਖਵਾਲਾ, ਦੀਨ ਦੁਖੀਆਂ ਦਾ ਜੋ ਰਖਵਾਲਾ, ਅਨੰਦਪੁਰ ਛੱਡ ਚੱਲਿਆ, ਅਨੰਦਪੁਰ ਛੱਡ ਚੱਲਿਆ, ਅਨੰਦਪੁਰ ਛੱਡ ਚੱਲਿਆ। ਸਮੇਂ ਦੇ ਚੱਕਰਾਂ ਨੇ ਕੀਤਾ ਮਜਬੂਰ ਏ, ਵੀ ਟਿਕਾਣਾ ਪਤਾ ਨਹੀਂ ਕਿੰਨੀ ਦੂਰ ਏ।
ਸਮੇਂ ਦੇ ਚੱਕਰਾਂ ਨੇ ਕੀਤਾ ਮਜਬੂਰ ਏ, ਵੀ ਲਿਆ ਟਿਕਾਣਾ ਪਤਾ ਨਹੀਂ ਕਿੰਨੀ ਦੂਰ ਏ।
ਸਮੇਂ ਦੇ ਚੱਕਰਾਂ ਨੇ ਕੀਤਾ ਮਜਬੂਰ ਏ, ਵੀ ਟਿਕਾਣਾ ਪਤਾ ਨਹੀਂ ਕਿੰਨੀ ਦੂਰ ਏ।
ਸਮੇਂ ਦੇ ਚੱਕਰਾਂ ਨੇ ਕੀਤਾ ਮਜਬੂਰ ਏ, ਵੀ ਲਿਆ ਟਿਕਾਣਾ ਪਤਾ ਨਹੀਂ ਕਿੰਨੀ ਦੂਰ ਏ।
ਭੈੜਾ ਰਸਤਾ ਪਹਾੜੀ ਕੰਡਿਆਲਾ, ਭੈੜਾ ਰਸਤਾ ਪਹਾੜੀ ਕੰਡਿਆਲਾ, ਅਨੰਦਪੁਰ ਛੱਡ ਚੱਲਿਆ,
ਅਨੰਦਪੁਰ ਛੱਡ ਚੱਲਿਆ, ਅਨੰਦਪੁਰ ਛੱਡ ਚੱਲਿਆ, ਅਨੰਦਪੁਰ ਛੱਡ ਚੱਲਿਆ।
ਸਤਿਗੁਰ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਿਆਰੀ ਕਰ ਲਈ ਹੈ ਆਨੰਦਾਂ ਦੀ ਪੁਰੀ ਨੂੰ ਛੱਡ ਕੇ ਜਾਣ ਦੀ। ਜੋ ਸਤਿਗੁਰ ਸੱਚੇ ਪਾਤਸ਼ਾਹ ਲੱਗੇ ਨਿਕਲਣ, ਆਨੰਦਾਂ ਦੀ ਪੁਰੀ ਹੱਥ ਜੋੜ ਕੇ ਖਲੋਗੀ। ਸਤਿਗੁਰ ਸੱਚੇ ਪਾਤਸ਼ਾਹ, ਬੜਾ ਪਿਆਰ ਸੀ, ਬੜਾ ਸਨੇਹ ਸੀ ਤੁਸਾਂ ਦੇ ਨਾਲ, ਹੁਣ ਛੱਡ ਕੇ ਚੱਲੇ ਹੋ ਸਤਿਗੁਰ ਸੱਚੇ ਪਾਤਸ਼ਾਹ, ਵਾਪਸ ਕਦੋਂ ਆਓਗੇ? ਬਾਜਾਂ ਵਾਲੇ ਕਹਿੰਦੇ ਅਨੰਦਪੁਰ ਦੀ ਧਰਤੀ ਏ, ਇੱਕ ਵਾਰੀ ਚੱਲਿਆ ਵਾਪਸ ਨਹੀਂ ਆਉਣਾ। ਹਾਂ, ਮੈਂ ਨਹੀਂ ਆਣਾ, ਮੇਰਾ ਖਾਲਸਾ ਆਏਗਾ। ਮੈਂ ਆ ਗਿਆ ਤੇ ਸਮਝ ਲਈ ਮੇਰਾ ਖਾਲਸਾ ਆ ਗਿਆ, ਕਿਉਂਕਿ ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੇ ਹਉ ਕਰੋ ਨਿਵਾਸ। ਕਹਿੰਦੇ ਮਾਹੀ ਦੇ ਵਿਛੋੜੇ ਵਾਲੀ ਰਾਤ ਆਈ ਕਹਿਰ ਦੀ, ਗਲੀ ਗਲੀ ਰੋਈ ਹੈ ਅਨੰਦਪੁਰ ਸ਼ਹਿਰ ਦੀ। ਜਿਸ ਗਲੀਆਂ ਦੇ ਵਿੱਚ ਅਜੀਤ ਤੇ ਜੁਝਾਰ ਸੀਗੇ ਖੇਲਦੇ, ਅੱਜ ਉਹਨਾਂ ਗਲੀਆਂ ਦੇ ਵਿੱਚ ਵੈਰੀ ਨਾਗ ਬਣ ਵੇਲਦੇ। ਕਹਿੰਦੇ ਅੱਜ ਉੱਥੇ ਵੈਰੀ ਘੁੰਮਦਾ ਜਿੱਥੇ ਕਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ ਜੀ ਦੇ ਕਦਮ ਪੈਂਦੇ ਸੀ, ਉਹ ਖੇਡਦੇ ਸੀ, ਅੱਜ ਵੈਰੀ ਉੱਥੇ ਘੁੰਮਦਾ। ਹੁਣ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਤਿਆਰਾ ਕੀਤਾ ਹੈ, ਮਾਤਾਵਾਂ ਨੂੰ, ਬੱਚਿਆਂ ਨੂੰ, ਸਭ ਨੂੰ ਨਾਲ ਲੈ ਕੇ ਬਾਜਾਂ ਵਾਲੇ ਪਾਤਸ਼ਾਹ ਆਨੰਦਾਂ ਦੀ ਪੁਰੀ ਨੂੰ ਛੱਡ ਕੇ ਨਿਕਲੇ।
ਹੁਣ ਹਾਲੇ ਥੋੜੀ ਜਿਹੀ ਦੂਰੀ ਤੇ ਪਹੁੰਚੇ ਨੇ ਕਿ ਪਿੱਛੋਂ ਵੈਰੀਆਂ ਨੇ ਆ ਕੇ ਹਮਲਾ ਕਰ ਦਿੱਤਾ। ਕੁਝ ਚੋਣਵੇਂ ਸਿੰਘ ਜਿਹੜੇ ਨੇ ਵੈਰੀ ਨੂੰ ਰੋਕਣ ਦੇ ਵਿੱਚ ਕਾਮਯਾਬ ਹੋਏ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਚੱਲਦੇ ਚੱਲਦੇ ਪਹੁੰਚੇ ਨੇ ਕੋਟਲਾ ਨਿਹੰਗ ਦੇ ਕੋਲ।
ਮੂੰਹ ਆਉਂਦਾ।
ਉਸ ਥਾਂ ਤੇ ਜਿਸ ਥਾਂ ਦਾ ਨਾਂ ਪਹਿਲਾਂ ਕੋਟਲਾ ਪਠਾਣਾ ਦਾ ਸੀ, ਉਹਨੂੰ ਬਾਅਦ ਦੇ ਵਿੱਚ ਫਿਰ ਨਿਹੰਗ ਖਾਂ ਦੇ ਨਾਂ ਤੇ ਕੋਟਲਾ ਨਿਹੰਗ ਖਾਂ ਰੱਖਿਆ ਗਿਆ। ਪਠਾਣਾ ਦੇ ਕੋਟਲੇ ਦੇ ਕੋਲ ਜਦੋਂ ਸਤਿਗੁਰ ਪਹੁੰਚੇ ਆ, ਭਾਈ ਬਚਿੱਤਰ ਸਿੰਘ ਜੀ ਬੜੇ ਗੰਭੀਰ ਜ਼ਖਮੀ ਹੋ ਗਏ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਭਾਈ ਬਚਿੱਤਰ ਸਿੰਘ ਦੀ ਜ਼ਿੰਮੇਵਾਰੀ ਜਿਹੜੀ ਹੈ ਕੋਟਲਾ ਨਿਹੰਗ ਖਾਂ ਨੂੰ ਸੌਂਪੀ ਕਿ ਸਾਡਾ ਇਹ ਜਾਨ ਤੋਂ ਪਿਆਰਾ ਸਿੱਖ ਹੈ, ਇਹ ਵੈਰੀਆਂ ਦੇ ਹੱਥ ਨਾ ਆ ਜਾਵੇ, ਇਹਦੀ ਦਵਾ ਦਾਰੂ ਵੀ ਕਰਨੀ ਹੈ, ਇਹਦੀ ਰੱਖਿਆ ਵੀ ਕਰਨੀ ਹੈ। ਬੀਬੀ ਮੁਮਤਾਜ ਜਿਹਨੇ ਕਿ ਬਹੁਤ ਵੱਡਾ ਫਰਜ਼ ਅਦਾ ਕੀਤਾ।
ਬੋਲੀ ਤਾਂ ਬੈਠੀ ਆ।
ਜੋ ਸਿਪਾਹੀ ਆਏ ਪੁੱਛਣ ਕੋਟਲਾ ਨਿਹੰਗ ਖਾਂ ਨੂੰ ਤਲਾਸ਼ੀ ਲੈਣ ਕਿ ਤੇਰੇ ਘਰੇ ਕੋਈ ਹੈ, ਤੇ ਕੋਟਲਾ ਨਿਹੰਗ ਖਾਂ ਨੇ ਆਖਿਆ ਕਿ ਮੇਰੇ ਘਰੇ ਮੇਰੇ ਧੀ ਤੇ ਜਵਾਈ ਸੁੱਤੇ ਪਏ ਨੇ, ਇਸ ਕਮਰੇ 'ਚ ਚੈੱਕ ਨਾ ਕਰਿਓ।
ਲਾਈ ਤੇਰੇ ਕੋਲ ਤੇਰੇ ਕੋਲ ਸੋਲਾਂ ਮਿੰਟ, ਸੋਲਾਂ ਮਿੰਟ ਸਤਾਰਾਂ ਮਿੰਟਾਂ ਦੀ ਹੋਈ।
ਬਾਅਦ ਦੇ ਵਿੱਚ ਜਦੋਂ ਮੁਮਤਾਜ਼ ਨੂੰ ਪੁੱਛਿਆ ਗਿਆ ਕਿ ਤੇਰਾ ਕਿਤੇ ਹੋਰ ਨਿਕਾਹ ਕਰ ਦਈਏ, ਕਿਉਂਕਿ ਭਾਈ ਬਚਿੱਤਰ ਸਿੰਘ ਸ਼ਹੀਦੀ ਜਾਮਾ ਪੀ ਗਿਆ ਸੀ।
ਮੇਰੇ ਕੋਲ ਵੀਹ ਮਿੰਟ ਵੱਟ ਕੇ ਕਰ ਲਾ।
ਬੀਬੀ ਮੁਮਤਾਜ਼ ਕਹਿੰਦੀ, ਪਿਤਾ ਜੀ ਜਦੋਂ ਤੁਸੀਂ ਬਾਹਰ ਸਿਪਾਹੀਆਂ ਨੂੰ ਕਿਹਾ ਕਿ ਅੰਦਰ ਮੇਰੇ ਧੀ ਤੇ ਜਵਾਈ ਨੇ, ਮੈਂ ਉਸੇ ਵੇਲੇ ਹੀ ਭਾਈ ਬਚਿੱਤਰ ਸਿੰਘ ਨੂੰ ਆਪਣਾ ਪਤੀ ਪਰਮੇਸ਼ਰ ਮੰਨ ਲਿਆ ਸੀ, ਮੈਂ ਉਦੋਂ ਹੀ ਆਪਣਾ ਪਤੀ ਮੰਨ ਲਿਆ ਸੀ। ਸੌ ਤੋਂ ਵੱਧ ਸਾਲਾਂ ਦੀ ਉਮਰ ਬੀਬੀ ਮੁਮਤਾਜ਼ ਨੇ ਹੰਢਾਈ, ਪਤੀ ਆਪਣਾ ਭਾਈ ਬਚਿੱਤਰ ਸਿੰਘ ਨੂੰ ਮੰਨ ਕੇ ਰੱਖਿਆ। ਕਿੱਡਾ ਵੱਡਾ ਸਿਦਕ ਤੇ ਸਿਰੜ ਗੁਰੂ ਦੇ ਸਿੱਖਾਂ ਨੂੰ ਗੁਰੂ ਨੇ ਬਖਸ਼ਿਆ। ਸਿੱਖ ਸਿਦਕ ਭਰੋਸੇ ਦਾ ਜਨਮਦਾਤਾ ਸਦਾ ਕਾਇਮ ਰਹਿੰਦਾ ਆਪਣੇ ਧੜੇ ਉੱਤੇ, ਲਾਵਾਂ ਤੇਰੇ ਨਾਲ ਲੈਣੀਆਂ ਕਹੇ ਮੁਖੋ, ਬਹਿ ਕੇ ਮੋਤ ਮਜਾਜਣ ਦੇ ਥੜੇ ਉੱਤੇ, ਸਿਰ ਲੱਥ ਜਾਵੇ ਦਾਗ ਨਹੀਂ ਪੈਣ ਦਿੰਦਾ, ਕੜੇ ਗਾਤਰੇ ਕਿਰਪਾਨ ਤੇ ਕੜੇ ਉੱਤੇ। ਗੁਰੂ ਦਾ ਸਿੱਖ ਹਮੇਸ਼ਾ ਹੀ ਆਪਣੇ ਸਿਦਕ ਤੇ ਭਰੋਸੇ ਤੇ ਅੜਿਲ ਰਹਿੰਦਾ ਹੈ। ਹੁਣ ਮੁਕਾਬਲਾ ਹੁੰਦੇ ਹੁੰਦਿਆਂ ਸਤਿਗੁਰ ਸੱਚੇ ਪਾਤਸ਼ਾਹ ਸਰਸਾ ਦੇ ਕੰਢੇ ਤੇ ਪਹੁੰਚ ਗਏ। ਇੱਕ ਪਾਸੇ ਕਾਲੀ ਬੋਲੀ ਰਾਤ ਹੈ, ਝੱਖੜ ਚੱਲਦਾ ਹੈ, ਉੱਪਰੋਂ ਬਾਰਿਸ਼ ਦਾ ਮੌਸਮ ਹੈ, ਇਹੀ ਦਿਨ ਸੀ, ਇਸੇ ਤਰ੍ਹਾਂ ਦਾ ਮੌਸਮ ਸੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਪਹੁੰਚੇ ਸਰਸਾ ਦੇ ਕੰਢੇ, ਸਤਿਗੁਰ ਸੱਚੇ ਪਾਤਸ਼ਾਹ ਆਪਣੇ ਜਾਨਾਂ ਤੋਂ ਪਿਆਰੇ ਸਿੱਖਾਂ ਨੂੰ ਕਹਿੰਦੇ, ਸਿੱਖੋ ਨਿਤਨੇਮ ਦਾ ਵੇਲਾ ਹੋ ਗਿਆ, ਆਸਾ ਜੀ ਦੀ ਵਾਰ ਦਾ ਵੇਲਾ ਹੋ ਗਿਆ, ਨਿਤਨੇਮ ਕੀਤਾ ਜਾਵੇ, ਠਹਿਰਾਓ ਕੀਤਾ ਜਾਵੇ।
ਠੀਕ ਆ, ਬਾਤ ਹੀ ਕਰ ਲੈਂਦੇ।
ਕੁਝ ਸਿੱਖਾਂ ਨੇ ਕਹਿਣਾ ਕੀਤਾ, ਸਤਿਗੁਰ ਸੱਚੇ ਪਾਤਸ਼ਾਹ ਪਿੱਛੋਂ ਬੈਰੀ ਆ ਰਿਹਾ ਚੜ੍ਹ ਕੇ, ਆਪਾਂ ਅੱਗੇ ਜਾ ਕੇ ਨਿਤਨੇਮ ਕਰ ਲਵਾਂਗੇ। ਬਾਜਾਂ ਵਾਲੇ ਕਹਿੰਦੇ ਨਹੀਂ, ਜਿਹੜਾ ਸਮਾਂ ਹੈ ਨਿਤਨੇਮ ਦਾ ਉਹ ਕਿਸੇ ਨੇ ਖੰਝਾਣਾ ਨਹੀਂ। ਇਹ ਸਾਨੂੰ ਉਪਦੇਸ਼ ਦਿੱਤਾ ਸਤਿਗੁਰ ਨੇ ਕਿ ਗੁਰੂ ਕਾ ਸਿੱਖਾ ਜਿੱਡਾ ਮਰਜੀ ਔਖੇ ਤੋਂ ਔਖਾ ਸਮਾਂ ਤੇਰੇ ਤੇ ਆ ਜਾਵੇ, ਗੁਰੂ ਦਾ ਸਿੱਖਾ ਆਪਣਾ ਨਿਤਨੇਮ ਨਾ ਛੱਡੀ, ਆਪਣੇ ਧੁਰੇ ਨਾਲ ਜੁੜਿਆ ਰਹੀਂ। ਜੇ ਨਿਤਨੇਮ ਨਾਲ ਜੁੜਿਆ ਰਹੇਗਾ ਬਾਣੀ ਨਾਲ ਜੁੜਿਆ ਰਹੇਗਾ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਹਾਜ਼ਰ ਨਾਜ਼ਰ ਗੁਰੂ ਮੰਨ ਕੇ ਗੁਰੂ ਗ੍ਰੰਥ ਸਾਹਿਬ ਨੂੰ ਗੁਰਬਾਣੀ ਦੇ ਲੜ ਲੱਗਿਆ ਰਹਿ। ਜਦੋਂ ਤੱਕ ਪੱਥਰ ਜਿਹੜਾ ਪਾਣੀ ਦੇ ਵਿੱਚ ਪਿਆ ਰਹਿੰਦਾ ਹੈ, ਉਹ ਠੇਡਿਆਂ ਤੋਂ ਵੀ ਸੁਰੱਖਿਅਤ ਹੈ, ਉਹ ਸਾਰੇ ਕਾਸੀ ਤੋਂ ਸੁਰੱਖਿਅਤ ਹੈ। ਇਸੇ ਤਰ੍ਹਾਂ ਜਦੋਂ ਗੁਰੂ ਦਾ ਸਿੱਖ ਬਾਣੀ ਨਾਲ ਜੁੜਿਆ ਹੋਇਆ, ਉਹ ਦੁਨੀਆ ਦੇ ਠੇਡਿਆਂ ਤੋਂ ਵੀ ਬਚਿਆ ਰਹਿੰਦਾ, ਦੁੱਖ ਕਲੇਸ਼ਾਂ ਤੋਂ ਵੀ ਬਚਿਆ ਰਹਿੰਦਾ। ਰੋ ਵਿਚਾਰ ਹੁਣ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਸਾ ਜੀ ਦੀ ਵਾਰ ਦਾ ਕੀਰਤਨ ਕੀਤਾ, ਪਿੱਛੋਂ ਵੈਰੀ ਦਲ ਨੇ ਆ ਕੇ ਹਮਲਾ ਬੋਲ ਦਿੱਤਾ। ਬਾਬਾ ਅਜੀਤ ਸਿੰਘ, ਭਾਈ ਉਦੈ ਸਿੰਘ ਜਾ ਕੇ ਵੈਰੀ ਦਲ ਦਾ ਮੁਕਾਬਲਾ ਕਰਦੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਾਰਾ ਹੀ ਪਰਿਵਾਰ ਸਰਸਾ ਦੇ ਕੰਢੇ ਤੇ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਮਾਤਾਵਾਂ ਭਾਈ ਮਨੀ ਸਿੰਘ ਨਾਲ ਦਿੱਲੀ ਵੱਲ ਚਲੇ ਗਈਆਂ। ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਨਾਲ ਸਰਸਾ ਦੇ ਕੰਢੇ ਕੰਢੇ ਤੁਰ ਪਏ ਤੇ ਚਾਲੀ ਸਿੰਘ ਤੇ ਦੋ ਵੱਡੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸਰਸਾ ਲੱਗੇ ਨੇ ਪਾਰ ਕਰਨ। ਕਿਵੇਂ ਸਰਸਾ ਦੇ ਕੰਢੇ ਤੇ ਇਸ ਝੱਖੜ ਦੇ ਵਿੱਚ, ਇਸ ਹਨੇਰੀ ਦੇ ਵਿੱਚ, ਇਸ ਕਾਲੀ ਮੋਲੀ ਰਾਤ ਤੇ ਬਾਜਾਂ ਵਾਲੇ ਦਾ ਸਾਰਾ ਹੀ ਪਰਿਵਾਰ ਵਿਛੜ ਗਿਆ। ਆਪਾਂ ਜਥੇ ਕੋਲੋਂ ਇਹੋ ਸੁਣੀਏ ਜੀ।
ਮਾਂ ਗੁਜਰੀ ਅੱਜ ਕਰੇ ਰਾਤ ਨੂੰ, ਮਾਂ ਗੁਜਰੀ ਅੱਜ ਕਰੇ ਰਾਤ ਨੂੰ, ਕੁਦਰਤ ਦੇ ਨਾਲ ਗੱਲਾਂ। ਮਾਂ ਗੁਜਰੀ ਅੱਜ ਕਰੇ ਰਾਤ ਨੂੰ, ਕੁਦਰਤ ਦੇ ਨਾਲ ਗੱਲਾਂ। ਮਾਂ ਗੁਜਰੀ ਅੱਜ ਕਰੇ ਰਾਤ ਨੂੰ, ਕੁਦਰਤ ਦੇ ਨਾਲ ਗੱਲਾਂ।
ਦੀਦੀ ਨੇ ਗਲਤ ਲਾਤਾ ਨਾ।
ਉੱਤੋਂ ਤਾਂ ਝੱਖੜ ਨੇ ਵੀ, ਉੱਤੋਂ ਤਾਂ ਝੱਖੜ ਨੇ ਵੀ ਪਾਇਆ ਸੀ ਜ਼ੋਰ ਜੀ, ਝੱਖੜ ਨੂੰ ਵੇਖ ਵੇਖ ਕੇ ਬੋਲਣ ਪਏ ਮੋਰ ਜੀ, ਝੱਖੜ ਨੂੰ ਵੇਖ ਵੇਖ ਕੇ ਬੋਲਣ ਪਏ ਮੋਰ ਜੀ।
ਉੱਤੋਂ ਸੀ ਬੱਦਲ ਬਿਜਲੀ, ਉੱਤੋਂ ਸੀ ਬੱਦਲ ਬਿਜਲੀ ਵਾਂਗੂ ਲਿਸ਼ਕਾਰਦਾ, ਸਰਸਾ ਤੇ ਪਿਆ ਵਿਛੋੜਾ ਸਾਰੇ ਪਰਿਵਾਰ ਦਾ, ਸਰਸਾ ਤੇ ਪਿਆ ਵਿਛੋੜਾ।
ਛੋਟੇ ਦੋ ਸਾਹਿਬਜ਼ਾਦੇ ਮਾਤਾ ਦੇ ਨਾਲ ਸੀ, ਬਹੁਤੇ ਹੀ ਮੁਸ਼ਕਲ ਦੇ ਨਾਲ ਕੀਤੇ ਸੀ ਪਾਰ ਜੀ। ਬਹੁਤੇ ਹੀ ਮੁਸ਼ਕਲ ਦੇ ਨਾਲ ਕੀਤੇ ਸੀ ਪਾਰ ਜੀ।
ਚੜ੍ਹ ਕੇ ਤੇ ਸਰਸਾ ਵੈਰੀ, ਚੜ੍ਹ ਕੇ ਤੇ ਸਰਸਾ ਵੈਰੀ, ਠਾਠਾਂ ਪਿਆ ਮਾਰਦਾ, ਸਰਸਾ ਤੇ ਪਿਆ ਵਿਛੋੜਾ ਸਾਰੇ ਪਰਿਵਾਰ ਦਾ, ਸਰਸਾ ਤੇ ਪਿਆ ਵਿਛੋੜਾ।
ਜ਼ਾਲਮ ਨੇ ਉਥੇ ਬੜਾ ਕਹਿਰ ਕਮਾਇਆ ਸੀ, ਕੁਦਰਤ ਕਰੋਪ ਹੋਈ ਚੱਕਰਿਆ ਪਾਇਆ ਸੀ। ਕੁਦਰਤ ਕਰੋਪ ਹੋਈ ਚੱਕਰਿਆ ਪਾਇਆ ਸੀ।
ਸਮਾਂ ਸੀ ਬੜਾ ਭਿਆਨਕ, ਸਮਾਂ ਸੀ ਬੜਾ ਭਿਆਨਕ, ਹੋਏ ਖੁਆਰ ਦਾ, ਸਰਸਾ ਤੇ ਪਿਆ ਵਿਛੋੜਾ ਸਾਰੇ ਪਰਿਵਾਰ ਦਾ, ਸਰਸਾ ਤੇ ਪਿਆ ਵਿਛੋੜਾ।